ਸਤਿ ਸ੍ਰੀ ਅਕਾਲ ਭਾਈ ਮੇਰੇ ਸਾਰੇ ਜਣਿਆਂ ਨੂੰ। ਤੇ ਮੇਰੇ ਕੋਲੇ ਨਾ ਇੱਕ ਨਵਾਂ ਬੀਜ ਹੈ, ਛੱਬੀ ਦੇ ਮੁਕਾਬਲੇ 'ਚ ਹੈ। ਛੱਬੀ ਤੋਂ ਇਹ ਹਫਤਾ ਜ਼ਿਆਦਾ ਲੈਂਦਾ ਹੈਗਾ। ਪੀ ਆਰ ਦਾ ਬੀਜ ਹੈ, ਬੀਜ ਰਹਿ ਜਾਂਦਾ ਹੈਗਾ ਇਹਦਾ, ਕੋਈ ਹਾਈਬ੍ਰਿਡ ਨਹੀਂ ਹੈਗਾ। ਆਹ ਛੱਬੀ ਹੈ ਲੱਗਿਆ ਹੋਇਆ ਅਤੇ ਇਹ ਲੱਗਿਆ ਹੋਇਆ ਹੈਗਾ ਉਹ ਬੀਜ ਕੋਈ ਹਰਿਆਣੇ ਦਾ ਬੀਜ ਹੈ। ਅਤੇ ਇੱਧਰੋਂ ਤਾਂ ਛੱਬੀ ਦਾ ਬੂਝਾ ਦੇਖੋ, ਆਹ ਹੈਗਾ, ਆਹ ਛੱਬੀ ਦਾ ਬੂਝਾ ਅਤੇ ਇੱਧਰੋਂ ਇਹਦਾ ਬੂਝਾ ਅੰਮਣ ਮੱਤਾ ਦੁੱਗਣਾ ਅਤੇ ਦੁੱਗਣਾ ਹੋਇਆ ਖੜ੍ਹਾ ਹੈਗਾ। ਆਹ ਦੇਖੋ ਛੱਬੀ ਦਾ ਵਿੱਚ ਜਿਉਂ ਜਿਉਂ ਵਿੱਚ ਨੂੰ ਜਾਵਾਂਗੇ ਛੋਟਾ ਹੈਗਾ। ਪਾਇਆ ਕੁਛ ਨਹੀਂ, ਫਟਾਰ ਵਾਸਤੇ ਕੁਛ ਨਹੀਂ ਪਾਇਆ, ਕੱਦ ਸੇਮ ਹੈ, ਛੱਬੀ ਨਾਲੋਂ ਚੰਗਾ ਚੱਲਦਾ। ਅਤੇ ਹੁਣ ਲਾ ਲਓ ਵੀ ਤਿੰਨ ਤਿੰਨ ਬੋਰੀ ਥੈਲੇ ਪਾਤੇ ਇਹਦੇ, ਤਿੰਨ ਥੈਲੇ ਪਾਤੇ ਰੇ ਇਹਦੇ। ਅੱਜ ਪੰਦਰਾਂ ਤਰੀਕ ਨੂੰ ਲਾਇਆ ਸੀਗਾ ਇਹ। ਵੈਸੇ ਜਿਹੜਾ ਇਹ ਬੀਜ ਹੈਗਾ ਇਹ ਇੱਕ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਲੱਗ ਜਾਣਾ ਚਾਹੀਦਾ। ਮੈਂ ਥੋੜ੍ਹਾ ਲੇਟ ਹੋ ਗਿਆ ਅਤੇ ਛੱਬੀ ਮੈਂ ਪੰਦਰਾਂ ਸੋਲਾਂ ਤਰੀਕ ਨੂੰ ਲਾਈ ਤੀ। ਮੇਰੇ ਕੋਲ ਇਹ ਕਨਾਲ ਡੇਢ ਕੁ ਕਨਾਲ ਦਾ ਬੀਜ ਮਿਲਿਆ ਸੀਗਾ ਮੈਨੂੰ। ਅਤੇ ਜੇ ਕਿਸੇ ਬਾਈ ਨੇ ਬੀਜ ਲੈਣਾ ਹੋਇਆ ਇਹਦਾ ਮੈਨੂੰ ਦੱਸ ਦਿਓ। ਇਹਦਾ ਝਾੜ ਵੀ ਛੱਬੀ ਦੇ ਮੁਕਾਬਲੇ ਹੈਗਾ, ਛੱਬੀ ਨਾਲੋਂ ਦੁੱਗਣਾ ਹੈਗਾ, ਸੋਹਣਾ ਜ਼ਿਆਦਾ ਹੈਗਾ ਛੱਬੀ ਨਾਲੋਂ, ਚੱਲਣ 'ਚ ਕੋਈ ਪਰੇਸ਼ਾਨੀ ਨਹੀਂ, ਛੱਬੀ ਨਾਲੋਂ ਬੂਝਾ ਜ਼ਿਆਦਾ ਹੈਗਾ। ਅਤੇ ਆਹ ਦੇਖ ਲਓ, ਅਤੇ ਸੁੰਡੀ ਬਹੁਤ ਘੱਟ ਆਉਂਦੀ ਹੈਗੀ। ਛੱਬੀ ਨੂੰ ਸੁੰਡੀ ਦਾ ਅਟੈਕ ਜ਼ਿਆਦਾ ਹੋ ਜਾਂਦਾ ਹੈਗਾ। ਚਲੋ ਇਸ ਵਾਰ ਤਾਂ ਠੀਕ ਹੈ ਮੌਸਮ, ਪਿਛਲੀ ਵਾਰੀ ਸੁੰਡੀ ਦਾ ਅਟੈਕ ਜ਼ਿਆਦਾ ਸੀਗਾ। ਜੇ ਕਿਸੇ ਬਾਈ ਨੂੰ ਛੱਬੀ ਦਾ ਵੀ, ਛੱਬੀ ਵਰਗਾ ਬੀਜ ਹੈ ਇਹ, ਨਸਲ ਦਾ ਤਾਂ ਮੈਨੂੰ ਵੀ ਨਹੀਂ ਪਤਾ ਨਾਮ ਕੀ ਹੈ, ਪਰ ਮੈਂ ਕਿਸੇ ਤੋਂ ਲੈ ਕੇ ਆਇਆ ਰਿਹਾ। ਬੂਝਾ ਦੇਖੋ, ਕੋਈ ਕੁਛ ਨਹੀਂ ਪਾਇਆ ਹੋਇਆ ਹਜੇ। ਅੱਜ ਤਰੀਕ ਹੋ ਗਈ ਚੌਵੀ ਅਗਸਤ ਹੋ ਗਈ, ਇਹ ਲੱਗੀ ਦੀ ਹੈ ਪੰਦਰਾਂ ਨੂੰ, ਅਤੇ ਦਸ ਦਿਨ ਉੱਪਰ ਹੋ ਗਏ, ਚਾਲੀ ਦਿਨਾਂ ਦੀ ਹੋ ਗਈ। ਇਹ 'ਚ ਹਜੇ ਤੱਕ ਨਾ ਕੋਈ ਪਦਾਨ ਨਾ ਕੁਛ ਹੋਰ ਆ, ਕੁਛ ਨਹੀਂ ਪਾਇਆ ਹੋਇਆ। ਅਤੇ ਹੁਣ ਪਾਵਾਂਗੇ, ਕਿਉਂ ਛੱਬੀ ਦੇ ਲਗਭਗ ਪਚਵੰਜਾ ਦਿਨਾਂ ਦੀ ਗੱਭਾ ਲੱਗ ਜਾਂਦੀ ਹੈ ਚੱਕਣਾ, ਫਿਰ ਉਹ 'ਤੇ ਪਚਵੰਜਾ ਸੱਠ ਦਿਨਾਂ ਦੇ 'ਤੇ ਸਪਰੇਅ ਹੋ ਜੂਗੀ, ਨਾਲੇ ਇਹ 'ਤੇ ਹੋ ਜੂਗੀ। ਹੁਣ ਇਕੱਠੀ ਪਦਾਨ ਪਾਵਾਂਗੇ। ਮੇਰੇ ਕੋਲ ਇੱਕ ਆ ਬੰਗੀ ਲੱਗੀ ਹੋਈ ਹੈ ਅਤੇ ਕੁਛ ਕੁ ਥਾਂ ਆ ਹੈ, ਆ ਮੈਂ ਵਿਚਾਲੋਂ ਤੁਹਾਨੂੰ ਚਮਕਦੀ ਹੋਣੀ, ਇੰਨੀ ਕੁ ਮੈਂ ਛੱਡੀ ਹੋਈ ਹੈ, ਛੱਡ ਕੇ ਲਵਾਈ ਤੀ। ਅਤੇ ਜੇ ਕਿਸੇ ਬਾਈ ਨੂੰ ਬੀਜ ਚਾਹੀਦਾ ਹੋਇਆ ਤਾਂ ਜੋ ਛੱਬੀ ਦਾ ਉਹ ਹੋਊਗਾ ਉਸੇ ਵਾਂਗੂ ਦੇ ਦਾਂਗੇ, ਕੋਈ ਗੱਲ ਨਹੀਂ। ਜੇ ਕਿਸੇ ਬਾਈ ਨੂੰ ਚਾਹੀਦਾ ਹੋਇਆ ਤਾਂ ਦੱਸ ਦਿਓ, ਜਦੋਂ ਝਾੜਾਂਗੇ ਉਦੋਂ ਬੀਜ ਦੇਵਾਂਗੇ। ਅਤੇ ਹਾਂ, ਥੋੜ੍ਹੀ ਥੋੜ੍ਹਾ ਬੀਜ ਮਿਲਿਆ ਹੋਇਆ ਸੀਗਾ ਮੈਨੂੰ, ਦੋ ਚਾਰ ਕਿੱਲੋ ਹੀ ਬੀਜ ਮਿਲਿਆ ਸੀ, ਬਹੁਤ ਥੋੜ੍ਹੀ ਕੁਛ ਗਰਮੀ ਕਰਕੇ ਘੱਟ ਜੰਮੀ। ਠੀਕ ਹੈ ਜੀ।